ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਜੀ ਸੁਖਵੰਤ ਸਿੰਘ ਆ।
ਇਹ ਆਪਣਾ ਹੀ ਜਿਹੜਾ ਘਰ ਜਿੱਥੇ
ਹਾਂਜੀ, ਆਪਣਾ ਘਰ ਹੈ ਜੀ, ਮੇਰਾ ਹੀ ਪਰਿਵਾਰ ਆ।
ਕੀ ਗੱਲ ਹੋਈ?
ਤੇ ਅੱਗ ਆ ਗਈ ਇੱਥੋਂ ਆਪਣੇ ਲਾਗੋਂ ਹੀ ਗਵਾਂਢੋਂ ਆਈ ਆ, ਨੌ ਤਿੰਨਾਂ ਕਿੱਲਿਆਂ ਤੋਂ ਹੀ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੇਰਾ ਜੀਆ ਜੰਤ ਮਸਾਂ ਹੀ ਬਚਿਆ।
ਕਿੰਨੇ ਕੁ ਵਜੇ ਅੱਗ ਰਾਤ ਲਾਈ?
ਇਹਦੀ 10 ਕੁ ਵਜੇ ਦਾ ਟਾਈਮ ਸੀ, 10 ਤੋਂ ਪਤਾ ਲੱਗ ਗਿਆ। ਮੁੜ ਕੇ ਅਸੀਂ ਬੜਾ ਕੋਸ਼ਿਸ਼ ਕੀਤੀ, ਅੱਗ ਛੇਤੀ ਕੰਟਰੋਲ ਨਹੀਂ ਹੋ ਸਕਿਆ। ਤੇ ਆਪਦਾ ਜੀਆ ਜੰਤ ਡੰਗਰ ਆਪਦੇ ਬਾਹਰ ਕੱਢੇ ਤੇ ਕੁਛ ਸਮਾਨ ਦੀ ਭੱਜ ਟੁੱਟ ਬਹੁਤ ਜ਼ਿਆਦਾ ਹੋ ਗਈ ਆ। ਤੇ ਅਸੀਂ ਇਹ ਆਨੇ ਵੀ ਜਿਹੜੇ ਭੈਣ ਭਰਾ ਤੋਂ ਲੱਗ ਗਈ ਆ ਜਾਂ ਭੈਣ ਭਰਾ ਤੋਂ ਕਿਸੇ ਤੋਂ ਗਲਤੀ ਹੋ ਗਈ ਆ, ਸਾਡੇ ਨਾਲ ਬਹਿ ਕੇ ਕੋਈ ਨਿਆਂ ਕਰ ਲਵੇ ਜਾਂ ਸਾਡੇ ਨਾਲ ਕੋਈ ਸਾਡਾ ਕੋਈ ਹਰਫ ਕਰ ਲਵੇ, ਠੀਕ ਹੈ, ਨਹੀਂ ਤੇ ਫਿਰ ਜੋ ਵੀ ਹੋਊਗੀ ਕਾਰਵਾਈ ਫਿਰ ਉਹ ਕੀਤੀ ਜਾਊ।
ਹਾਂਜੀ ਭਾਜੀ, ਕੀ ਨਾਮ ਹੈ ਤੇ ਕੀ ਲੱਗਦੇ ਤੁਸੀਂ ਇਹਨਾਂ ਦਾ ਜਿੱਥੇ ਜਿਹੜਾ ਅੱਗ ਲੱਗੀ ਹੈ?
ਮੇਰਾ ਨਾਮ ਜੀ ਆਪਣੇ ਜਸਵੀਰ ਸਿੰਘ ਆ, ਪਿੰਡ ਪੱਧਰੀ ਕਲਾਂ ਤੋਂ। ਜ਼ਿਆਦਾ ਬਾਬਾ ਜਸਵੀਰ ਸਿੰਘ ਕਰਕੇ ਹੀ ਕਰਦੇ ਆ ਤੇ ਰਿਸ਼ਤੇਦਾਰ ਹੈ ਜੀ ਆਪਣੇ, ਮੇਰਾ ਸਹੁਰਾ ਪਰਿਵਾਰ ਆ। ਤੇ ਮੈਨੂੰ ਕੱਲ ਫੋਨ ਗਿਆ, ਪਤਾ ਲੱਗਾ ਵੀ ਇਸ ਤਰ੍ਹਾਂ ਅੱਗ ਲੱਗੀ ਆ ਤੇ ਨੁਕਸਾਨ ਹੋ ਗਿਆ। ਤੇ ਅਸੀਂ ਫਿਰ ਅੱਜ ਆਏ ਹਾਂ, ਵੇਖਿਆ ਸਾਰਾ ਆ ਕੇ। ਤੇ ਬਾਕੀ ਪਤਾ ਵੀ ਲੱਗਾ ਇੱਥੋਂ ਪਿੰਡ ਦੇ ਬੰਦਿਆਂ ਤੋਂ, ਵੈਸੇ ਵੀ ਪਤਾ ਲੱਗਾ ਕਿ ਜਿਨ੍ਹਾਂ ਨੇ ਅੱਗ ਲਾਈ ਆ, ਜਿਨ੍ਹਾਂ ਦੀ ਪੈਲੀ ਆ। ਤੇ ਇਹ ਆ ਵੀ ਨੁਕਸਾਨ ਇਹਨਾਂ ਦਾ ਕਾਫੀ ਹੋ ਗਿਆ। ਬੱਚੇ ਪਰਿਵਾਰ ਜਿਹੜਾ ਉਹ ਮਸਾਂ ਬਚਿਆ, ਧੂੰਆਂ ਰੋਲੀ ਹੋ ਗਿਆ ਅੰਦਰ, ਬਹੁਤ ਬੁਰੀ ਹਾਲਤ। ਤੇ ਬੜੀ ਮੁਸ਼ਕਲ ਦੇ ਨਾਲ ਜਾਨ ਛੋਟੇ ਬੱਚੇ ਦੀ, ਉਹ ਵਿਚਾਰਾ ਅੰਦਰ ਰਹਿ ਗਿਆ, ਉਹਨੂੰ ਮਸਾਂ ਕੱਢ ਕੁੱਢ ਕੇ ਇਹਨਾਂ ਨੇ ਬਾਹਰ ਸੁਰੱਖਿਅਤ ਪਹੁੰਚਾਇਆ ਤੇ ਭੱਜੇ ਫਿਰਦੇ ਰਹੇ। ਅੱਗ ਇਹ ਬੱਤੀ ਵੀ ਚਲੀ ਗਈ। ਇਹ ਵੀ ਚਲੋ ਲਾਗੇ ਬੰਨੇ ਪਿੰਡ ਦੇ ਆਣ ਕੇ ਲੋਕਾਂ ਨੇ ਹੈਲਪ ਕੀਤੀ, ਪਰ ਤੂੜੀ ਤਾੜੀ ਸਭ ਮੱਚ ਗਿਆ। ਗਾਡਰ ਤੁਸੀਂ ਵੇਖ ਹੀ ਲਏ ਹੋਣੇ ਸਾਰੇ, ਕੀ ਇਹਨਾਂ ਦੀ ਗਾਡਰਾਂ ਦੀ ਹਾਲਾਤ ਮਤਲਬ ਬਣੇ ਪਏ ਆ। ਤੇ ਬਹੁਤ ਮਤਲਬ ਮੰਦਭਾਗੀ ਘਟਨਾ ਹੋਈ ਆ। ਤੇ ਇਹ ਵੀ ਚਲੋ
ਇਹ ਕਿਸ ਤਰ੍ਹਾਂ ਹੈ, ਤੁਸੀਂ ਅੱਗ ਲੱਗਣਾ ਕਿ ਜ਼ਰੂਰੀ ਹੈ ਵੀ ਜਿਹੜਾ ਅੱਗ ਨਾੜ ਨੂੰ ਲਾਉਂਦੇ ਆ? ਹੁਣ ਆਪਣਾ ਹੀ ਨਾਪ ਦਾ ਨੁਕਸਾਨ ਹੋ ਗਿਆ ਸੀ, ਇਹਨਾਂ ਜ਼ਮੀਨਾਂ ਨੂੰ ਅੱਗ ਲਾ ਕੇ ਤੁਹਾਨੂੰ ਨੀ ਲੱਗਦਾ ਜ਼ਮੀਨ ਦਾ ਨੁਕਸਾਨ ਕਰ ਰਹੇ ਆ, ਵਾਤਾਵਰਨ ਦਾ ਨੁਕਸਾਨ ਕਰ
ਨਹੀਂ ਜੀ, ਨੁਕਸਾਨ ਤੇ ਫਿਰ ਜੇ ਆਪਾਂ ਮਹਾਰਾਜ ਵੱਲੋਂ ਹੀ ਵੇਖੀਏ ਤੇ ਨੁਕਸਾਨ ਹੀ ਆ। ਆਪਾਂ ਇੱਕ ਧਰਤੀ ਮਾਤਾ ਕੋਲ ਅੰਨ ਪੈਦਾ ਕਰਦੀ, ਸਭ ਕੁਝ ਲੈਂਦੇ ਆ, ਮੁੜ ਕੇ ਉਹਨੂੰ ਆਪਾਂ ਅੱਗ ਲਾ ਦਿੰਦੇ ਆ, ਸਵਾਹ ਪਾਈ ਜਾਂਦੇ ਉੱਤੇ ਆਪਾਂ ਪਨੀਰੀਆਂ ਵਾਸਤੇ।
ਉਹਨੂੰ ਅਸੀਂ ਅੱਗ ਲਾ।
ਤੇ ਕਰਨ ਤੇ ਆਪਾਂ ਧਰਤੀ ਮਾਤਾ ਦਾ ਬਹੁਤ ਅਨਾਦਰ ਦਏ ਆ ਤੇ ਉਹ ਆਪਾਂ ਭੁਗਤਣ ਵੀ ਦਏ ਆ। ਅਸੀਂ ਸਾਡੇ ਪਿੰਡ ਹੀ ਹੁਣ ਪੱਧਰੀ ਥੋੜੇ ਦਿਨ ਹੋਏ ਆ, ਮੀਡੀਆ ਦੇ ਵਿੱਚ ਵੀ ਸ਼ਾਇਦ ਪਤਾ ਨਹੀਂ ਖਬਰ ਲੱਗੀ ਕਿ ਨਹੀਂ, ਪੰਜ ਚਾਰ ਮੱਝਾਂ ਉੱਥੇ ਹੀ ਮਰ ਗਈਆਂ ਇਸ ਤਰ੍ਹਾਂ ਹੀ ਅੱਗ ਦੇ ਨਾਲ ਹੀ।
ਕੀ ਮੰਗ ਕਰਦੇ ਸੀ?
ਮੰਗ ਤੇ ਜੇ ਇਹੋ ਹੀ ਇਹਨਾਂ ਦਾ ਮਤਲਬ ਜਿਹੜਾ ਨੁਕਸਾਨ ਹੋਇਆ, ਚਲੋ ਭਰਪਾਈ ਹੋਣੀ ਚਾਹੀਦੀ ਆ, ਕਿਉਂਕਿ ਅੱਗੇ ਕਰਜ਼ਾ ਬੜਾ ਇਹਨਾਂ ਦੇ ਸਿਰ ਚੜਿਆ, ਨਵੇਂ ਸਿਰੋਂ ਸਾਰਾ ਕੰਮਕਾਰ ਕੀਤਾ। ਤੇ ਇਹੋ ਹੀ ਬੇਨਤੀ ਆ ਵੀ ਬਹਿ ਕੇ ਗੱਲਬਾਤ ਮਸਲਾ ਹੱਲ ਹੋ ਜੇ, ਤੇ ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਹੈ ਅੱਗੇ ਫਿਰ ਵਧਣਾ ਪੈਂਦਾ, ਫਿਰ ਮੁਸ਼ਕਲ ਹੋਊਗੀ ਫਿਰ। ਹਾਂ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ ਤੇ ਕੀ ਲੱਗਦੇ ਤੁਸੀਂ ਇਹਨਾਂ ਦੇ?
ਮੇਰਾ ਨਾਂ ਜੀ ਰਣਜੀਤ ਸਿੰਘ ਕਾਲਾ ਹੈ, ਗਵਾਂਢੀ ਹੈ, ਮੈਂ ਚਾਚਾ ਲੱਗਦਾ ਇਹਨਾਂ ਦਾ ਸਰਜੀਤ ਸਿੰਘ ਦਾ। ਤੇ ਅੱਗ ਲੱਗੀ ਇਸ ਤਰ੍ਹਾਂ 2-3 ਕਿੱਲੇ ਪਿਛਾਂ, ਤੇ ਉਹ ਮੁੜ ਕੇ ਇਹਨਾਂ ਨੂੰ ਪਛਵਾੜਾ ਘਰ ਦਾ ਪੈਂਦਾ ਤੇ ਬਾਅਦ ਚ ਇਹਨਾਂ ਨੂੰ ਪਤਾ ਨਹੀਂ ਲੱਗਾ ਅੱਗ ਲੱਗੀ ਦਾ। ਅੱਗ ਉਹਦਾ ਪਤਾ ਉਦੋਂ ਲੱਗਾ ਜਦੋਂ ਲਾਟਾਂ ਹੀ ਨਿਕਲ ਗਈਆਂ।
ਫਿਰ ਇਹਨਾਂ ਨੇ ਦੂਜਾ ਰੌਲਾ ਪਾਇਆ, ਅਸੀਂ ਵੀ ਉਧਰੋਂ ਭੱਜੇ ਆਏ ਆ। ਫਿਰ ਅੱਗ ਤੇ ਕਾਬੂ ਕੀਤਾ ਤੇ ਫਿਰ ਥੋੜਾ ਬਹੁਤਾ ਸਮਾਨ ਸਮੂਨ ਜਿਹੜਾ ਸੀ ਉਹ ਸਾਰਾ ਇਹਨਾਂ ਦਾ ਖਰਾਬ ਖਰੂਬ ਹੋ ਚੁੱਕਾ ਤੇ ਪਾਣੀ ਪੂਣੀ ਦੇ ਨਾਲ, ਕੋਹ ਸੇਕ ਦੇ ਨਾਲ ਜੀ।
ਜਿਨ੍ਹਾਂ ਦੇ ਵੀਰ ਦੱਸ ਰਿਹਾ ਵੀ ਜਦੋਂ ਅੱਗ ਲਾਈ ਜਿਨ੍ਹਾਂ ਨੇ ਨਾੜ ਨੂੰ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਵੀ ਤੁਸੀਂ ਇੱਕ ਬਹੁਤ ਵੱਡਾ।
ਨਹੀਂ ਜੀ, ਗੱਲਬਾਤ ਵੇਖੋ ਜਿਹੜੇ ਦੋ ਤਿੰਨ ਪੈਲੀਆਂ ਲੱਗਦੀਆਂ ਉਹਨਾਂ ਨਾਲ ਇਹਨਾਂ ਕੀਤੀ ਆ, ਅਜੇ ਕੋਈ ਨਿਆਂ ਨਹੀਂ ਦਿੰਦੇ ਇਹਨਾਂ ਨੂੰ। ਦੂਜਿਆਂ ਦਾ ਮੇਰਾ ਕੰਮ ਨਹੀਂ, ਦੂਜਿਆਂ ਦਾ ਮੇਰਾ ਕੰਮ ਨਹੀਂ, ਵੀ ਕੋਈ ਵੀ ਉਸ ਤਰ੍ਹਾਂ ਕੋਈ ਵੀ ਨਹੀਂ ਤੁਹਾਨੂੰ ਪਤਾ ਜੀ ਮੰਨਦਾ ਜਿੰਨਾ ਚਿਰ ਕੋਈ ਕਾਨੂੰਨੀ ਕਾਰਵਾਈ ਨਾ ਹੋਵੇ। ਇਹ ਤੇ ਆਂਦੇ ਚਲੋ ਬੈਠ ਕੇ ਗੱਲ ਕਰ ਲਈਏ, ਤੇ ਪਰ ਜਿਹਨੂੰ ਆਂਦੇ ਆ ਉਹ ਕੋਈ ਵੀ ਨਹੀਂ ਨੰਨਾ ਇਹ ਬੰਨੇ ਧਰਦਾ ਪਈ ਆਪਾਂ ਬੈਠ ਕੇ ਗੱਲ ਕਰ ਲਈਏ।
ਕੀ ਤੁਸੀਂ ਮੰਗ ਕਰਦੇ ਇਹਨਾਂ ਵਾਸਤੇ?
ਮੰਗ ਤੇ ਇਹੋ ਕਰਦੇ ਜੀ, ਅੱਗੇ ਵਿਚਾਰੇ ਕਰਜ਼ੇ ਥੱਲੇ ਆਏ ਆ ਤੇ ਬੜਾ ਬੁਰਾ ਹਾਲ ਕਰਦਾ ਇਹਨਾਂ ਦਾ, ਤੇ ਮਾਲ ਡੰਗਰ ਵੀ ਮਸਾਂ ਬਚਿਆ ਇਹਨਾਂ ਦਾ, ਤੇ ਹੁਣ ਗਾਂਹ ਕੋਈ ਨਿੱਕਾ ਨਿੱਕਾ ਜੀਆ ਜਾਂ ਤੇ ਕੁਝ ਹੈਲਪ ਹੋ ਜੇ ਇਹਨਾਂ ਦੀ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੇ ਕੀ ਘਟਨਾ ਹੋਈ ਜਿਹੜੀ ਅੱਗ ਬਹੁਤ ਭਿਆਨਕ ਲੱਗੀ ਹੈ?
ਹਾਂਜੀ, ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਪਿੰਡ ਸਾਡਾ ਮੁਗਲ ਚੱਕ ਹੈ ਜੀ। ਤੇ ਸਾਡੇ ਇਸ ਤਰ੍ਹਾਂ ਕਿਸੇ ਨੇ ਪੈਲੀ 'ਚ ਅੱਗ ਲਾਈ ਸੀ ਤੇ ਉਹ ਹਨੇਰ ਆ ਗਿਆ, 10 ਕੁ ਵਜੇ ਉਹਨਾਂ ਲਾਈ ਅੱਗ, 10:30 ਹਨੇਰ ਆ ਗਿਆ ਵਾ।
ਰਾਤ ਨੂੰ ਅੱਗ ਲਾਈ?
ਹਾਂਜੀ, ਰਾਤ ਨੂੰ ਲਾਈ ਆ।
ਹੂੰ।
ਤੇ ਉਹ ਮੁੜ ਕੇ ਆ ਕੇ ਕਮਰੇ ਦੇ ਤੂੜੀ ਦੇ ਕਮਰੇ ਨੂੰ ਹੀ ਉਹਨੂੰ ਪੈ ਗਏ ਤੇ ਉਹ ਫਿਰ ਅੰਦਰ ਤੂੜੀ 14-15 ਟਰਾਲੀਆਂ, ਉਹਨਾਂ ਨੂੰ ਅੱਗ ਲਾ ਕੇ ਨਾਲ ਇੱਕ ਵਸੋਂ ਵਾਲਾ ਕਮਰਾ ਸੀ, ਉਹਦੇ ਵਿੱਚ ਵੀ ਅੱਗ ਚਲੇ ਗਈ।
ਹੂੰ।
ਉਹਦੇ ਵਿੱਚ ਛੋਟਾ ਬੱਚਾ ਸੀ, ਸੁੱਤਾ ਸੀ ਉਹ ਟਾਈਮ ਤੇ। ਉਹ ਟਾਈਮ ਤੇ ਸੌਂ ਗਏ ਤੇ ਉਹ ਇੱਕ LCD ਅੰਦਰ ਧੂਏ ਨਾਲ ਹੀ ਉਹ ਪਟਾਕਾ ਮਾਰ ਗਈ। ਵੀ ਬਹੁਤ ਜ਼ਿਆਦਾ ਮੰਦਾ ਹਾਲ ਵੀ ਮਾਲ ਬਚਾਇਆ, ਤਗੜੇ ਹੋ ਗਏ ਵੀ ਖੋਲ ਖਾਲ ਕੇ ਜੀ ਦੇ ਜਿਹੜੇ ਉਹ ਖਿੱਚ ਧੂ ਕੇ ਬਾਹਰ ਖੜ ਕੇ ਬਚਾਏ। ਔਰ ਅੱਗ ਜਿਹੜੀ ਸੀ ਬਹੁਤ ਜ਼ਿਆਦਾ ਹੋ ਗਈ, ਲਾਗੇ ਭੈਣ ਭਰਾ ਆ ਗਏ, ਕੋਈ ਬੁਝਾਈ ਬੁਝੂਈ ਉਸ ਟਾਈਮ ਤੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚ ਕੀਤੀ ਜਾਂ ਕੋਈ ਪਾਣੀ ਵਾਲੀ ਗੱਡੀ
ਆਈ ਸੀ ਕੋਈ 1.5-2 ਘੰਟਿਆਂ ਬਾਅਦ ਆਈ ਸੀ ਗੱਡੀ, ਫੋਨ ਕੀਤਾ ਸੀ ਉਹਨਾਂ ਨੂੰ, ਉਹ ਕੋਈ 10 ਕੁ ਮਿੰਟ ਲਾ ਕੇ ਆ ਕੇ ਤੇ ਮੁੜ ਕੇ ਚਲੇ ਗਏ।
ਕਹਿੰਦੇ ਪਾਣੀ ਮੁੱਕ ਗਿਆ ਜੀ ਇਹਦਾ ਜੀ।
ਹਾਂਜੀ, ਤੇ ਉਹ ਆਂਦੇ ਸੀ ਪਾਣੀ ਮੁੱਕ ਗਿਆ ਇਹਦਾ ਤੇ ਉਹ ਮੁੜ ਕੇ ਚਲੇ ਗਏ। ਉਹਨਾਂ ਨੇ ਥੋੜ੍ਹਾ ਕੁ ਟਾਈਮ ਲਾਇਆ, ਫਿਰ ਅਸੀਂ ਆਪ ਹੀ ਤੜਕੇ ਦੇ 4 ਵਜੇ ਤੱਕ ਲਾ ਲਓ ਵੀ ਪਾਣੀ ਘਰੇ ਮੋਟਰ ਚਲਾ ਕੇ, ਜਨਰੇਟਰ ਲਾ ਕੇ ਤੇ ਪਾਣੀ ਪਾਉਂਦੇ ਰਹੇ।
ਇਹ ਕੀ ਅਗਰ ਕੋਈ ਜਾਣ ਬੁੱਝ ਕੇ ਲਾਈ ਆ ਕਿ ਜਾਂ ਰਾਤ ਲਾਉਣ ਦਾ ਅਧਿਕਾਰ ਹੈਗਾ? ਇਹ ਰਾਤ ਕਿਉਂ ਅੱਗ ਲਾਈ ਇੰਨਾ ਟਾਈਮ?
ਨਹੀਂ, ਰਾਤ ਵੀਰ ਜੀ ਕੋਈ ਰਾਤ ਤੇ ਹੈ ਨੀ ਗਾ ਲਾਉਣ ਦਾ, ਪਰ ਉਹ ਰਾਤ ਨੂੰ ਚਾਹੀਦੀ ਨਹੀਂ, ਦਿਨੇ ਲਾਵੇ ਕੋਈ ਬੰਦਾ ਤੇ ਪਤਾ ਵੀ ਲੱਗ ਜਾਂਦਾ ਵੀ ਦਿਨੇ ਲੱਗੀ, ਕੋਈ ਕੰਟਰੋਲ 'ਚ ਕਰ ਲਈਦੀ ਆ।
ਕਿੰਨਾ ਸਮਾਂ ਹੈ ਰਾਤ ਦਾ?
ਰਾਤ ਦਾ 10 ਵਜੇ ਦਾ ਜੀ।
ਤੁਹਾਨੂੰ ਪਤਾ ਹੀ ਨਹੀਂ ਲੱਗਾ?
ਨਹੀਂ ਜੀ, ਪਤਾ ਅੱਗ ਦਾ ਤੇ ਲੱਗ ਗਿਆ ਸੀ ਵੀ ਚਲੋ ਲੱਗੀ ਆ ਤੇ, ਪਰ ਇੰਨਾ ਨਹੀਂ ਸੀ ਪਤਾ ਵੀ ਹਨੇਰ ਆ ਜਾਣਾ। ਹਨੇਰ ਆਇਆ ਤੇ ਉਹਨੇ ਅੱਗ ਵੀ ਇੰਨਾ ਜ਼ਿਆਦਾ ਹਨੇਰ ਸੀ, ਸਿੱਧੀ ਆ ਕੇ ਕਮਰਿਆਂ ਨੂੰ ਅੱਗ ਵੱਜੀ ਉੱਡ ਗਈ।
ਬਾਕੀ ਕੋਈ ਜਾਨੀ ਮਾਲੀ ਨੁਕਸਾਨ?
ਜਾਨੀ ਮਾਨੀ ਦਾ ਵੀ ਹੋ ਗਿਆ ਬਚਾਅ ਤਰ੍ਹਾਂ, ਉਹ ਤੇ ਨਹੀਂ ਕੋਈ ਹੋਇਆ ਵੀ ਮਾਲ ਬਹੁਤ ਔਖਾ ਬਚਾਇਆ ਖੋਲ ਕੇ, ਧੂੰਆਂ ਬਹੁਤ ਜ਼ਿਆਦਾ ਸੀ, ਜੀਆਂ ਦੇ ਵੀ ਬਹੁਤ ਔਖਾ, ਛੋਟਾ ਬੱਚਾ ਸੀ ਉਹਦਾ ਚੇਤਾ ਭੁੱਲ ਗਿਆ, ਅੰਦਰੇ ਰਹਿ ਗਿਆ, ਪਰ ਬਾਅਦ ਚੋਂ ਕੱਢਿਆ ਉਹ।
ਹੁਣ ਠੀਕ ਆ ਉਹ ਬੱਚੇ?
ਹਾਂਜੀ, ਠੀਕ ਹੈ ਹੁਣ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਆ ਵੀ ਸਾਡਾ ਕੋਈ ਹੈਲਪ ਕੀਤੀ ਜਾਵੇ, ਵੀ ਉਹਦੇ ਵੱਲੋਂ ਕੀਤੀ ਜਾਵੇ, ਜਿਵੇਂ ਅੱਗ ਲੱਗੀ ਆ ਵੀ ਸਾਨੂੰ ਤੇ ਪਤਾ ਹੀ ਹੁਣ ਬੰਦੇ ਜਿਹਨੇ ਲਾਈ ਆ। ਤੇ ਅਸੀਂ ਤੇ ਚਾਹੁੰਦੇ ਆ ਵੀ ਚਲੋ ਇਸ ਤਰ੍ਹਾਂ ਬੈਠ ਕੇ ਗੱਲ ਹੋ ਜੇ ਜਾਂ ਕਿਵੇਂ ਵੀ ਆ, ਸਾਡਾ ਜੋ ਹੋਇਆ ਵਾ ਭਰ ਦੇ ਬੰਦਾ। ਵੀ ਕਮਰਾ ਹੀ ਇੱਕ।
ਤੁਹਾਨੂੰ ਪਤਾ ਵੀ ਜਿਹਦੀ ਪੈਲੀ ਅੱਗ ਲੱਗੀ ਹੈ ਜੋ ਵੀ ਹੈ?
ਹਾਂਜੀ, ਉਹ ਪਤਾ ਹੀ ਆ ਜਿਹੜੀ ਪੈਲੀ ਤੋਂ ਅੱਗ ਸ਼ੁਰੂ ਹੋਈ ਆ, ਚਲੋ ਬੰਦੇ ਨੇ ਲਾਈ ਵੀ ਆ ਉਹਨੇ।
ਜੇ ਤੁਸੀਂ ਉਹ ਤੁਹਾਡਾ ਕੋਈ ਬੈਠ ਕੇ ਗੱਲਬਾਤ ਨਹੀਂ ਕਰਦਾ ਤੇ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਅੱਡ ਅਸੀਂ ਸਟੈਪ ਚੁੱਕਾਂਗੇ ਕੋਈ ਅੱਗੇ, ਫਿਰ ਜਿਸ ਤਰ੍ਹਾਂ ਵੀ ਫਿਰ ਕਾਰਵਾਈ ਕਰਾਂਗੇ।
ਤੇ ਹੋਰ ਕੀ ਤੁਸੀਂ ਪ੍ਰਸ਼ਾਸਨ ਵੱਲੋਂ ਕੋਈ?
ਆ ਇਹਨੂੰ ਇਹੋ ਆਨੇ ਵੀ ਆਨੀ ਹੈਲਪ ਕੀਤੀ ਜਾਵੇ ਕੋਈ ਨਾ ਕੋਈ, ਵੀ ਸਾਡੇ ਬਹੁਤ ਜ਼ਿਆਦਾ ਵੀ ਅਸੀਂ ਮਾਤੜ ਬੰਦੇ ਆ, ਵੀ ਜ਼ਿਆਦਾ ਕੰਮ ਕਮਰਾ ਸ਼ੈੱਡ ਸਾਰਾ ਕੁਝ ਹੀ ਵੀ ਇਹ ਖਰਾਬ ਹੋ ਗਿਆ ਵਾ, ਤੂੜੀ ਵੀ 14-15 ਟਰਾਲੀਆਂ ਸੜ ਗਈ ਆ। ਇੱਕ ਮੇਰਾ ਵੀਰ ਆਇਆ ਸੀ ਲਾਗੋਂ, ਸਿੱਧਵਾਂ ਪਿੰਡ ਆ ਦਾਨੀ, ਉਹ 2 ਟਰਾਲੀਆਂ ਤੂੜੀ ਦੀਆਂ ਲਾ ਕੇ ਗਿਆ।
ਅੱਛਾ, ਤੂੜੀ ਬਿਲਕੁਲ ਹੀ ਡੈਡ ਖਤਮ ਹੋ ਗਈ?
ਹਾਂਜੀ, ਤੂੜੀ ਬਿਲਕੁਲ ਖਤਮ ਹੋ ਗਈ।